ਇੱਕ ਪਾਸੇ ਪੂਰੇ ਪੰਜਾਬ ਭਰ ਦੇ ਵਿੱਚ ਲੋੜ ਨਾਲੋਂ ਵੱਧ ਬਰਸਾਤ ਦੇ ਕਾਰਨ ਆਈ ਆਫਤ ਦੇ ਕਾਰਨ ਮਾਹੌਲ ਤਣਾਅਪੂਰਨ ਬਣੇ ਹੋਏ ਹਨ, ਜਿਸ ਦੇ ਕਾਰਨ ਪੰਜਾਬ ਦੇ ਅੰਦਰ ਜਾਨੀ ਅਤੇ ਮਾਲੀ ਨੁਕਸਾਨ ਵੀ ਬਹੁਤ ਹੋਇਆ ਹੈ। ਚੱਲ ਰਹੇ ਮੌਸਮ ਦੇ ਹਾਲਾਤਾਂ ਨੂੰ ਦੇਖਦੇ ਹੋਏ ਪੰਜਾਬ ਦੇ ਕੁਝ ਜ਼ਿਲ੍ਹਿਆਂ ਨੂੰ ਹਾਈ ਅਲਰਟ ਵੀ ਕੀਤੇ ਹੋਏ ਹਨ ਅਤੇ ਦੂਜੇ ਪਾਸੇ ਫਰੀਦਕੋਟ ਦੇ ਅੰਦਰ ਹੋਣ ਵਾਲੇ ਉੱਨੀ ਸਤੰਬਰ ਤੋਂ ਤੇਈ ਸਤੰਬਰ ਬਾਬਾ ਸ਼ੇਖ ਫਰੀਦ ਆਗਮਨ ਪੁਰਬ ਮੌਕੇ ਤਿਆਰੀਆਂ ਫਰੀਦਕੋਟ ਪ੍ਰਸ਼ਾਸਨ ਵੱਲੋਂ ਸ਼ੁਰੂ ਕਰ ਦਿੱਤੀਆਂ ਗਈਆਂ ਸਨ। ਫਰੀਦਕੋਟ ਪ੍ਰਸ਼ਾਸਨ ਵੱਲੋਂ ਇਸ ਵਾਰ ਕਰਵਾਏ ਜਾਣ ਵਾਲੇ ਪ੍ਰੋਗਰਾਮ ਤੇਰਾਂ ਸਤੰਬਰ ਤੋਂ ਸ਼ੁਰੂ ਕਰ ਤੇਈ ਸਤੰਬਰ ਦਾ ਸਮਾਂ ਦਾ ਐਲਾਨ ਕੀਤਾ ਗਿਆ ਸੀ। ਫਰੀਦਕੋਟ ਪ੍ਰਸ਼ਾਸਨ ਵੱਲੋਂ ਇਸ ਵਾਰ ਕਰਵਾਏ ਜਾਣ ਵਾਲੇ ਪ੍ਰੋਗਰਾਮ ਤੇਰਾਂ ਸਤੰਬਰ ਤੋਂ ਸ਼ੁਰੂ ਕਰ ਤੇਈ ਸਤੰਬਰ ਤੱਕ ਦਾ ਸਮਾਂ ਐਲਾਨਿਆ ਗਿਆ ਸੀ, ਪਰੰਤੂ ਜ਼ਿਲ੍ਹਾ ਫਰੀਦਕੋਟ ਪ੍ਰਸ਼ਾਸਨ ਵੱਲੋਂ ਪੰਜਾਬ ਦੇ ਵਿੱਚ ਹੜ੍ਹਾਂ ਦੇ ਕਾਰਨ ਹੋਏ ਨੁਕਸਾਨਾਂ ਨੂੰ ਦੇਖਦੇ ਹੋਏ ਬਾਬਾ ਸ਼ੇਖ ਫਰੀਦ ਆਗਮਨ ਪੁਰਬ ਮੌਕੇ ਕਰਵਾਏ ਜਾਣ ਵਾਲੇ ਪ੍ਰੋਗਰਾਮ ਜਿਵੇਂ ਕਿ ਕਰਾਫਟ ਮੇਲਾ ਅਤੇ ਸੱਭਿਆਚਾਰਕ ਅਤੇ ਮਨੋਰੰਜਨ ਨਾ ਕਰਵਾਉਣ ਦਾ ਫੈਸਲਾ ਲਿਆ ਗਿਆ ਸੀ। ਦਾਣਾ ਮੰਡੀ ਫਰੀਦਕੋਟ ਦੇ ਵਿੱਚ ਲੱਗਣ ਵਾਲੇ ਝੂਲਿਆਂ ਦਾ ਠੇਕਾ ਲੈਣ ਵਾਲਿਆਂ ਵੱਲੋਂ ਫਰੀਦਕੋਟ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਗਈ ਕਿ ਸਾਨੂੰ ਝੂਲੇ ਲਗਾਉਣ ਦੀ ਅਤੇ ਸਟਾਲਾਂ ਲਗਾਉਣ ਦੀ ਪ੍ਰਵਾਨਗੀ ਦੇ ਦਿੱਤੀ ਜਾਵੇ। ਅਸੀਂ ਪਹਿਲਾਂ ਦੀ ਤਰ੍ਹਾਂ ਹੋਣ ਵਾਲੇ ਮੇਲਿਆਂ ਦੇ ਠੇਕਿਆਂ ਵਾਂਗ ਹੀ ਪ੍ਰਸ਼ਾਸਨ ਨੂੰ ਪੇਮੈਂਟ ਅਦਾ ਕਰਾਂਗੇ। ਲੱਗਣ ਵਾਲੇ ਝੂਲਿਆਂ ਤੇ ਸਟਾਲਾਂ ਦੀਆਂ ਤਿਆਰੀਆਂ ਦੇ ਵਿੱਚ ਸਭ ਬੈਠੇ ਹਨ। ਸਟਾਲਾਂ ਵਾਲਿਆਂ ਨੇ ਆਪਣੇ ਸਮਾਨ ਦੀ ਵੀ ਖਰੀਦਦਾਰੀ ਕੀਤੀ ਹੋਈ ਹੈ। ਜੇਕਰ ਪ੍ਰਸ਼ਾਸਨ ਵੱਲੋਂ ਮਨਜ਼ੂਰੀ ਨਾ ਦਿੱਤੀ ਗਈ ਤਾਂ ਇੱਕ ਹਜ਼ਾਰ ਦੇ ਕਰੀਬ ਗਰੀਬ ਪਰਿਵਾਰਾਂ ਨੂੰ ਘਾਟਾ ਪਵੇਗਾ ਅਤੇ ਉਹਨਾਂ ਦਾ ਰੁਜ਼ਗਾਰ ਵੀ ਬੰਦ ਹੋ ਜਾਵੇਗਾ। ਠੇਕੇਦਾਰਾਂ ਵੱਲੋਂ ਫਰੀਦਕੋਟ ਪ੍ਰਸ਼ਾਸਨ ਨੂੰ ਬੇਨਤੀ ਅਤੇ ਸੁਝਾਅ ਦਿੱਤਾ ਗਿਆ ਕਿ ਮਿਲਣ ਵਾਲੀ ਠੇਕੇ ਦੀ ਪੇਮੈਂਟ ਦੇ ਨਾਲ ਪੰਜਾਬ ਦੇ ਹੜ੍ਹ ਪੀੜਤਾਂ ਦੀ ਮਦਦ ਕੀਤੀ ਜਾ ਸਕਦੀ ਹੈ।
ਮਾੜੀ ਸਾਹਿਬ, ਕੀ ਕਾਰਨ ਅੱਜ ਪ੍ਰੈਸ ਕਾਨਫਰੰਸ ਕਿਉਂ ਕਰ ਰਹੇ ਹੋ?
ਪ੍ਰੈਸ ਕਾਨਫਰੰਸ ਦਾ ਕਾਰਨ ਇਹ ਹੈ ਜੀ, ਇਸ ਵਾਰ ਜੋ ਵੀ ਬਾਬਾ ਫਰੀਦ ਸ਼ੇਖ ਆਗਮਨ ਪੁਰਬ ਤੇ ਮੇਲਾ ਲੱਗਦਾ ਹੁੰਦਾ ਸੀ, ਸੱਭਿਆਚਾਰਕ ਪ੍ਰੋਗਰਾਮ, ਉਸ ਨੂੰ ਹੜ੍ਹ ਪੀੜਤਾਂ ਕਰਕੇ ਜਾਂ ਉੱਧਰ ਹੜ੍ਹ ਆਏ ਹੋਏ ਆ ਆਪਣੇ ਭਾਈਚਾਰੇ ਦੇ ਲੋਕਾਂ ਵਾਲੇ ਏਰੀਏ ਦੇ ਪਾਸੇ, ਉਹਦੇ ਕਰਕੇ ਇਹ ਸਾਰਾ ਆਪਣਾ ਬਾਬਾ ਫਰੀਦ ਦਾ ਮੇਲਾ ਕੈਂਸਲ ਕਰ ਦਿੱਤਾ ਗਿਆ ਜੀ। ਜਿਹੜਾ ਇਹ ਮੇਲਾ ਕੈਂਸਲ ਕੀਤਾ ਗਿਆ ਜੀ, ਇਹ ਐਨ ਮੌਕੇ ਤੇ ਆ ਕੇ ਕੈਂਸਲ ਕੀਤਾ ਗਿਆ ਜੀ। ਮੇਲਾ ਜੇ ਕੈਂਸਲ ਕਰਨਾ ਵੀ ਸੀ, ਪ੍ਰਸ਼ਾਸਨ ਨੂੰ ਇਹ ਚਾਹੀਦਾ ਸੀ ਮਹੀਨਾ ਡੇਢ ਮਹੀਨਾ ਪਹਿਲਾਂ ਦੱਸਣਾ ਚਾਹੀਦਾ ਸੀ। ਇਹਦੇ 'ਚ ਕਾਰਨ ਕੀ ਹੈ, ਮੰਨ ਕੇ ਚੱਲੋ ਜਿੰਨੇ ਵੀ ਦੁਕਾਨਦਾਰ ਆ ਜੀ, ਉਹ ਦੋ ਤਿੰਨ ਮਹੀਨੇ ਆਪਣਾ ਪਹਿਲਾਂ ਹੀ ਸਮਾਨ ਸਾਰਾ ਰੈਡੀ ਕਰਕੇ ਰੱਖਦੇ ਆ ਜੀ। ਜਿਹੜੇ ਬੰਦਿਆਂ ਕੋਲੇ ਫਰਨੀਚਰ ਆ ਜੀ, ਫਰਨੀਚਰ ਵਾਲੇ ਨੇ ਡੇਢ ਡੇਢ ਮਹੀਨਾ ਪਹਿਲਾਂ ਆਪਦਾ ਪੰਦਰਾਂ ਪੰਦਰਾਂ ਵੀਹ ਵੀਹ ਲੱਖ ਰੁਪਏ ਦਾ ਮਾਲ ਤਿਆਰ ਕਰ ਚੁੱਕੇ ਆ। ਐਨ ਮੌਕੇ ਤੇ ਜਦੋਂ ਸਰ ਆ ਕੇ ਮੰਨ ਕੇ ਚੱਲੋ ਜੀ ਹੁਣ ਮੇਲਾ ਕੈਂਸਲ ਹੋਇਆ, ਉਹ ਬੰਦੇ ਵਿਚਾਰੇ ਸਾਨੂੰ ਵਾਰ-ਵਾਰ ਫੋਨ ਕਰ ਰਹੇ ਆ ਕਿ ਅਸੀਂ ਹੁਣ ਜਾਈਏ ਤੇ ਜਾਈਏ ਕਿੱਧਰ ਨੂੰ। ਜਿਹੜੇ ਬੰਦਿਆਂ ਨੇ ਮੰਨ ਲਓ ਜੋ ਜੋ ਵੀ ਅੰਦਰ ਆਪਦਾ ਸਾ- ਸਮਾਨ ਦੀ ਤਿਆਰੀ ਕਰੀ ਬੈਠੇ, ਜੋ ਵੀ ਆਪਦਾ ਮੰਨ ਲਓ ਅੰਦਰ ਲਾਉਣਾ ਜਿਨ੍ਹਾਂ ਨੇ, ਉਹ ਸਮਾਨ ਆਪਣਾ ਐਨ ਮੇ- ਮੇਲੇ ਦਾ ਲਿਆਈ ਬੈਠੇ ਸੀ। ਮੇਲੇ 'ਚ ਮੰਨ ਕੇ ਚੱਲੋ ਜੀ ਇੱਕ ਹਫ਼ਤੇ ਦਾ ਸਮਾਂ ਰਹਿ ਗਿਆ ਸੀ, ਹਫ਼ਤੇ ਤੋਂ ਪਹਿਲਾਂ ਉਹਨਾਂ ਨੇ ਸਾਰਾ ਸਮਾਨ ਲਿਆਂਦਾ। ਹੁਣ ਉਹ ਸਾਰੇ ਬੰਦੇ ਸਾਨੂੰ ਵਾਰ-ਵਾਰ ਫੋਨ ਕਰ ਰਹੇ ਆ ਕਿ ਸਾਡਾ ਕਸੂਰ ਕੀ ਹੈ, ਸਾਨੂੰ ਪ੍ਰਸ਼ਾਸਨ ਨਾਲ ਮਿਲਾਇਆ ਜਾਵੇ।
ਅਸੀਂ ਸਾਡੀ ਕੋਈ ਪ੍ਰਸ਼ਾਸਨ ਦੇ ਨਾਲ ਕੋਈ ਗਿਲਾ ਸ਼ਿਕਵਾ ਨਹੀਂ ਆ ਕਿ ਅਸੀਂ ਪ੍ਰਸ਼ਾਸਨ ਦੇ ਨਾਲ ਆ ਕਿ ਚਲੋ ਹੜ੍ਹ ਪੀੜਤਾਂ ਵਾਸਤੇ ਵੀ ਮਦਦ ਹੋਣੀ ਚਾਹੀਦੀ ਆ। ਅਸੀਂ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਦੇ ਆ ਜੀ, ਜੋ ਵੀ ਹੁਣ ਇਸ ਟਾਈਮ ਇੱਥੇ ਮੇਲਾ ਗਰਾਊਂਡ 'ਚ ਟੈਂਟ ਲੱਗਾ ਹੋਇਆ, ਝੂਲੇ ਆ ਰਹੇ ਸੀ, ਅਸੀਂ ਇਹ ਬੇਨਤੀ ਕਰਦੇ ਹਾਂ ਕਿ ਜੋ ਵੀ ਪ੍ਰਸ਼ਾਸਨ ਸਾਡੇ ਤੋਂ ਝੂਲਿਆਂ ਦਾ ਠੇਕੇ ਦੇ ਪੈਸੇ ਲੈਂਦਾ ਜੀ, ਜਾਂ ਟੋਟਲ ਜੋ ਵੀ ਮੇਲੇ ਦਾ ਪੈਸਾ ਸਾਡੇ ਤੋਂ ਪ੍ਰਸ਼ਾਸਨ ਲੈਂਦਾ, ਅਸੀਂ ਐਜ਼ ਆ ਉਹ ਮੰਨ ਕੇ ਚਲੋ ਅਸੀਂ ਇਕਵੰਜਾ ਲੱਖ ਰੁਪਈਆ ਅਸੀਂ ਸਾਰੇ ਆਪਦੇ ਝੂਲਿਆਂ ਵਾਲੇ ਭਰਾ ਹੋ ਗਏ, ਜਿੰਨੇ ਵੀ ਅਸੀਂ ਹਿੱਸੇਦਾਰ ਹੋ ਗਏ, ਜਿੰਨੇ ਵੀ ਖਾਣ ਪੀਣ ਵਾਲੇ ਹੋ ਗਏ, ਅਸੀਂ ਉਹ ਸਾਰੇ ਰਲ ਮਿਲ ਕੇ ਇਕਵੰਜਾ ਲੱਖ ਰੁਪਏ ਦੀ ਅਸੀਂ ਡੋਨੇਸ਼ਨ ਚਾਹੁੰਦੇ ਆ, ਦੇਣਾ ਚਾਹੁੰਦੇ ਆ। ਅਸੀਂ ਡੀਸੀ ਸਾਹਿਬ ਨੂੰ ਇਹ ਬੇਨਤੀ ਕਰਦੇ ਆ, ਪ੍ਰਸ਼ਾਸਨ ਨੂੰ ਇਹ ਬੇਨਤੀ ਕਰਦੇ ਆ ਕਿ ਜਿਹੜਾ ਅਸੀਂ ਇਕਵੰਜਾ ਲੱਖ ਰੁਪਈਆ ਦੇਵਾਂਗੇ, ਇਹ ਪੰਜ ਲੱਖ ਜੇ ਦਸ ਦਿਨ ਮੇਲਾ ਚੱਲਦਾ ਜੀ, ਹਰ ਦਿਨ ਅਸੀਂ ਪੰਜ ਲੱਖ, ਸਾਡੇ ਤੋਂ ਡੀਸੀ ਸਾਹਿਬ ਦਸ ਚੈੱਕ ਲੈ ਕੇ ਰੱਖ ਲੈਣ, ਹਰ ਦਿਨ ਪੰਜ ਲੱਖ ਰੁਪਏ ਦਾ ਚੈੱਕ ਲਾ ਲਿਆ ਕਰਨ ਜੇ ਡੇਲੀ ਮੇਲਾ ਚੱਲਦਾ। ਜੇ ਮੇਲਾ ਮੰਨ ਕੇ ਚਲੋ ਡੀਸੀ ਡੀਸੀ ਸਾਹਿਬ ਸਾਨੂੰ ਲਿਖ ਕੇ ਦੇ ਦੇਣ ਜੀ ਮੇਲਾ ਚਲਾ ਲਓ, ਸਾਨੂੰ ਪਹਿਲੇ ਦਿਨ ਲਿਖ ਕੇ ਦੇ ਦੇਣ ਕਿ ਦਸ ਦਿਨ ਇਹ ਮੇਲਾ ਚੱਲੂਗਾ, ਅਸੀਂ ਇਕਵੰਜਾ ਲੱਖ ਦਾ ਐਡਵਾਂਸ ਚੈੱਕ ਦੇ ਦਾਂਗੇ ਕਲੀਅਰਿੰਗ ਦਾ, ਕਿ ਉਹ ਕਲੀਅਰ ਕਰਵਾ ਲੈਣ। ਉਹ ਜਿਹੜਾ ਪੈਸਾ ਜੀ ਅਸੀਂ ਇਹ ਕਹਿੰਦੇ ਆ ਕਿ ਜਿੱਧਰ ਵੀ ਹੜ੍ਹ ਆਏ ਹੋਏ ਆ, ਉਧਰ ਜਿਹੜੇ ਬੰਦੇ ਬਾਹਲੇ ਜ਼ਿਆਦਾ ਗਰੀਬ ਆ, ਉਹਨਾਂ ਦੇ ਘਰ ਢਹਿ ਚੁੱਕੇ ਆ, ਉਹ ਘਰਾਂ ਵਾਸਤੇ ਇਕਵੰਜਾ ਇਕਵੰਜਾ ਹਜ਼ਾਰ ਦੀ ਉਹਨਾਂ ਦੀ ਵਿਚਾਰਿਆਂ ਦੀ ਦੇਖੋ ਜੀ ਘਾਟਾ ਤਾਂ ਨਹੀਂ ਕਦੇ ਪੂਰਾ ਹੋ ਸਕਦਾ ਜਿੰਨਾ ਘਾਟਾ ਉੱਧਰ ਪਿਆ ਹੋਇਆ। ਚਲੋ ਫਿਰ ਵੀ ਵਿਚਾਰੇ ਜਿਹੜੇ ਗਰੀਬ ਲੋਕ ਆ, ਦਿਹਾੜੀਦਾਰ ਲੋਕ ਆ, ਉਹਨਾਂ ਨੂੰ ਇਕਵੰਜਾ ਇਕਵੰਜਾ ਹਜ਼ਾਰ ਦੀ ਸੌ ਘਰਾਂ ਨੂੰ ਅਸੀਂ ਮਦਦ ਕਰਾਂਗੇ। ਜੋ ਇਕਵੰਜਾ ਲੱਖ ਨੂੰ ਅਸੀਂ ਐਵੇਂ ਕਰਦੇ ਹਾਂ, ਸੌ ਘਰਾਂ 'ਚ ਅਸੀਂ ਇਕਵੰਜਾ ਇਕਵੰਜਾ ਹਜ਼ਾਰ ਰੁਪਈਆ ਦੇਣ ਦੇ ਚਾਹਵਾਨ ਆ। ਦੂਸਰੀ ਗੱਲ ਇਹ ਹੈ ਜੀ, ਜੇ ਪ੍ਰਸ਼ਾਸਨ ਇਸ ਗੱਲ ਨੂੰ ਨਹੀਂ ਮੰਨਦਾ, ਅਸੀਂ ਇਹ ਚਾਹੁੰਦੇ ਹਾਂ ਕਿ ਇਕਵੰਜਾ ਲੱਖ ਰੁਪਈਏ ਦੀ ਇੱਕ ਕਮੇਟੀ ਬਣਾ ਦਿੱਤੀ ਜਾਵੇ ਡੀਸੀ ਸਾਹਿਬ ਵੱਲੋਂ। ਉਹ ਇਕਵੰਜਾ ਲੱਖ ਰੁਪਈਏ ਸ਼ਹਿਰ ਦੀ ਭਲਾਈ ਲਈ, ਜੇ ਸ਼ਹਿਰ ਦੀ ਭਲਾਈ ਨਹੀਂ ਕਰਨੀ, ਹੜ੍ਹ ਪੀੜਤਾਂ ਵਾਸਤੇ ਦੇਣਾ, ਤਾਂ ਜੋ ਵੀ ਪ੍ਰਸ਼ਾਸਨ ਫੈਸਲਾ ਕਰੂਗਾ ਇਕਵੰਜਾ ਲੱਖ ਦੇ ਅਗੇਂਸਟ, ਉਹ ਪੈਸਾ ਅਸੀਂ ਦੇਣ ਨੂੰ ਤਿਆਰ ਹਾਂ ਜੀ। ਅਸੀਂ ਕਹਿੰਦੇ ਮੇਲਾ ਚੱਲਣਾ ਚਾਹੀਦਾ। ਚਲੋ ਦੇਖੋ ਉਹਨਾਂ ਦਾ ਘਾਟਾ ਵੀ ਵਿਚਾਰਿਆਂ ਦਾ ਪੂਰਾ ਨਹੀਂ ਹੁੰਦਾ, ਹੁਣ ਜਿਹੜਾ ਉਹ ਘਾਟਾ ਚੱਲ ਰਿਹਾ ਉਹ ਕੁਦਰਤੀ ਘਾਟਾ, ਜਿਹੜਾ ਹੁਣ ਇੱਥੇ ਮੇਲੇ ਤੇ ਲੋਕੀ ਸਮਾਨ ਲਈ ਬੈਠੇ ਆ, ਪੰਦਰਾਂ ਸੌ ਬੰਦੇ ਇਸ ਬੰਦੇ ਬੇਰੁਜ਼ਗਾਰ ਹੋ ਗਿਆ ਜੀ, ਉਹਨਾਂ ਦਾ ਜਿਹੜਾ ਘਾਟਾ ਉਹ ਵੀ ਉਸ ਤੋਂ ਵੱਡਾ ਘਾਟਾ ਜੀ। ਜਿਹੜਾ ਬੰਦਾ ਸਾਲ-ਸਾਲ ਪਹਿਲਾਂ ਤਿਆਰੀ ਕਰੀ ਬੈਠਾ ਜੀ, ਦੇਖੋ ਹਰ ਬੰਦੇ ਨੇ ਕਿਸੇ ਨੇ ਦੇਣ ਲੈਣ ਇੱਕ ਦੂਜੇ ਦਾ ਕਰਜ਼ਾ ਦੇਣਾ ਹੁੰਦਾ, ਉਹਨੂੰ ਐ ਹੁੰਦਾ ਚਲੋ ਮੇਲਾ ਲਾ ਕੇ ਦੇਵਾਂ, ਗਰੀਬ ਬੰਦੇ ਨੂੰ ਐ ਹੁੰਦਾ ਜੀ ਚਲੋ ਇਸ ਮੇਲੇ ਤੇ ਆਪਾਂ ਆਹ ਕੁਛ ਕਰਾਂਗੇ। ਹੁਣ ਹਰ ਬੰਦਾ ਮਾਯੂਸ ਆ ਕਿ ਸਾਨੂੰ ਇਸ ਚੀਜ਼ ਨਾਲ ਘਾਟਾ ਪੈ ਰਿਹਾ, ਤੇ ਪ੍ਰਸ਼ਾਸਨ ਨੂੰ ਸਾਡਾ ਸਾਥ ਦੇਣਾ ਚਾਹੀਦਾ ਜੀ। ਅਸੀਂ ਪ੍ਰਸ਼ਾਸਨ ਨਾਲ ਸਿਰ ਮੱਥੇ ਆ, ਜਿਵੇਂ ਪ੍ਰਸ਼ਾਸਨ ਸਾਨੂੰ ਕਹੂਗਾ ਅਸੀਂ ਪ੍ਰਸ਼ਾਸਨ ਦੇ ਨਾਲ ਆ ਜੀ, ਹੜ੍ਹ ਪੀੜਤ ਲੋਕਾਂ ਦੇ ਨਾਲ ਆ, ਸਰਕਾਰ ਦੇ ਨਾਲ ਆ ਜੀ, ਹਰ ਇੱਕ ਬੰਦੇ ਦੇ ਨਾਲ ਅਸੀਂ। ਸਾਨੂੰ ਇਹ ਹੁੰਦਾ ਜੀ ਹਰ ਇੱਕ ਬੰਦੇ ਨੂੰ ਮੇਲਾ ਦੇਖਣ ਦਾ ਅਧਿਕਾਰ ਆ, ਮੇਲਾ ਦੇਖੇ ਉਹ ਬੰਦਾ, ਪਰ ਜਿਹੜਾ ਅਸੀਂ ਉਹ ਪੈਸਾ, ਅਸੀਂ ਇਹ ਕਹਿੰਦੇ ਹਾਂ ਜੋ ਵੀ ਮੰਨ ਲਓ ਇਕਵੰਜਾ ਲੱਖ ਰੁਪਈਆ, ਉਹ ਅਸੀਂ ਹੜ੍ਹ ਪੀੜਤਾਂ ਦੇ ਲੋਕਾਂ ਦੀ ਸਹਾਇਤਾ ਕਰਨੀ ਚਾਹੁੰਦੇ ਆ। ਜੇ ਦੇਖੋ ਜੀ ਮੇਲਾ ਨਹੀਂ ਹੁੰਦਾ, ਜੇ ਮੇਲਾ ਇੱਥੇ ਫਰੀਦਕੋਟ ਦੇ ਵਿੱਚ ਨਹੀਂ ਹੁੰਦਾ, ਹੜ੍ਹ ਪੀੜਤਾਂ ਨੂੰ ਉਸ ਚੀਜ਼ ਦਾ ਕੋਈ ਫਾਇਦਾ ਨਹੀਂ, ਕੋਈ ਉੱਥੇ ਪੈਸਾ ਨਹੀਂ ਗਿਆ ਜੀ, ਕੋਈ ਉੱਥੇ ਰਾਸ਼ਨ ਨਹੀਂ ਗਿਆ। ਅਸੀਂ ਕਹਿੰਦੇ ਹਾਂ ਮੇਲਾ ਲਵਾ ਕੇ ਜੋ ਵੀ ਇੱਥੋਂ ਮੇਲੇ ਦੀ ਕਮਾਈ ਆ ਉਹ ਹੜ੍ਹ ਪੀੜਤਾਂ ਵਾਸਤੇ, ਲੋਕਾਂ ਵਾਸਤੇ ਭੇਜੀ ਜਾਵੇ
ਸਰ, ਇਹ ਜਿਹੜਾ ਪ੍ਰੋਗਰਾਮ ਰੱਦ ਕੀਤਾ ਗਿਆ, ਇਹਦੇ ਪਿੱਛੇ ਤਰਕ ਇਹ ਦਿੱਤਾ ਗਿਆ ਪ੍ਰਸ਼ਾਸਨ ਵੱਲੋਂ ਕਿ ਇੱਕ ਪਾਸੇ ਤਾਂ ਪੰਜਾਬ ਦੇ ਲੋਕ ਸੰਤਾਪ ਹੰਢਾ ਰਹੇ ਆ, ਦੂਜੇ ਪਾਸੇ ਜੇ ਅਗਰ ਅਸੀਂ ਇਹਨੂੰ ਖੁਸ਼ੀਆਂ ਮਤਲਬ ਮਨਾਉਂਦੇ ਆ ਜਾਂ ਮੇਲੇ ਦੇ ਵਿੱਚ ਰੌਣਕ ਮੇਲਾ ਲਗਾਉਂਦੇ ਆ ਤਾਂ ਕਿਤੇ ਨਾ ਕਿਤੇ ਜਾਇਜ਼ ਨਹੀਂ ਲੱਗਦਾ।
ਜੀ। ਜੀ। ਜੀ ਜੀ
ਇਸ ਕਰਕੇ ਉਹਨਾਂ ਨੇ ਕਿਹਾ ਵੀ ਜਿਹੜੇ ਕਲਚਰ ਪ੍ਰੋਗਰਾਮ ਹੋਣਗੇ ਜਾਂ ਐਗਜ਼ੀਬਿਸ਼ਨ ਹੋਣਗੀਆਂ, ਉਹਨੂੰ ਅਸੀਂ ਰੱਦ ਕਰ, ਬਾਕੀ ਜਿਹੜੇ ਧਮਾ- ਧਾਰਮਿਕ ਸਮਾਗਮ ਹੈ ਜਾਂ ਧਾਰਮਿਕ ਉਹ ਕੰਟੀਨਿਊ ਰਹਿਣ।
ਜੀ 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 ਜੀ। ਦੇਖੋ ਸਰ, ਇਹ 'ਚ ਸੇਠੀ ਸਾਹਿਬ ਅਸੀਂ ਇਹ ਗੱਲ ਕਰਦੇ ਹਾਂ ਜੀ, ਮੰਨ ਕੇ ਚੱਲੋ ਜੋ ਵੀ ਇੱਥੇ ਸੱਭਿਆਚਾਰਕ ਪ੍ਰੋਗਰਾਮ ਹੋਏਗਾ, ਜੋ ਵੀ ਮੰਨ ਲਓ ਗਾਉਣ ਵਾਲਾ, ਸ- ਨੱਚਣ ਵਾਲਾ ਜਾਂ ਕਰਨ ਵਾਲਾ, ਉਹ ਅਸੀਂ ਕਿਸੇ ਤਰ੍ਹਾਂ ਦਾ ਕੋਈ ਪ੍ਰੋਗਰਾਮ ਨਹੀਂ ਕਰਾਵਾਂਗੇ। ਸਾਡਾ ਮੇਨ ਮਕਸਦ ਇਹ ਜੀ, ਇੱਕ ਝੂਲੇ ਲੱਗ ਜਾਣ ਜੀ, ਇੱਕ ਦੁਕਾਨਾਂ ਲੱਗ ਜਾਣ ਜੀ, ਇੱਕ ਜਿਹੜੇ ਗਰੀਬ ਲੋਕਾਂ ਦੀ ਵਿਚਾਰਿਆਂ ਦਾ ਰੁਜ਼ਗਾਰ ਆ ਉਹ ਨਾ ਬੰਦ ਹੋਵੇ। ਹਰੇਕ ਬੰਦਾ ਸਾਲ ਪਹਿਲਾਂ ਹੀ ਉਸ ਚੀਜ਼ ਤੇ ਡਿਪੈਂਡ ਹੋ ਜਾਂਦਾ। ਅਸੀਂ ਕੋਈ ਸੱਭਿਆਚਾਰਕ ਪ੍ਰੋਗਰਾਮ ਨਹੀਂ ਕਰਾਵਾਂਗੇ। ਅਸੀਂ ਮੇਨ ਸਿਰਫ ਇੱਕ ਦੁਕਾਨਾਂ ਚੱਲਣਗੀਆਂ ਜੀ, ਇੱਕ ਝੂਲੇ ਚੱਲਣਗੇ, ਇੱਕ ਜਿਹੜਾ ਉਹਨਾਂ ਦਾ ਗਰੀਬਾਂ ਦਾ ਵਿਚਾਰਿਆਂ ਦਾ ਸਮਾਨ ਆ ਉਹ ਵਿਕਣਾ ਚਾਹੀਦਾ ਜੀ। ਅਸੀਂ ਜਿਹੜੇ ਵਿਚਾਰੇ ਸਾਲ ਸਾਲ ਤੋਂ ਛੇ ਛੇ ਮਹੀਨੇ ਤੋਂ ਸਮਾਨ ਆਪਦਾ ਮੇਲੇ ਵਾਸਤੇ ਲਿਆ ਕੇ ਬੈਠੇ ਹੋਏ ਆ।
ਤਿਵਾੜੀ ਸਾਹਿਬ, ਇਹ ਦੇਖਣ ਚ ਆਇਆ ਕਿ ਮੰਨ ਲਓ ਸਾਰਾ ਮੇਲਾ ਗਰਾਊਂਡ ਦਾ ਤਿਆਰ ਕਰ ਲਿਆ ਸੀ ਤੁਹਾਡੇ ਵੱਲੋਂ, ਸਾਰਾ ਲੱਗ ਗਿਆ ਸੀਗਾ, ਕਿੰਨਾ ਕੁ ਖਰਚਾ ਆ ਗਿਆ ਜੇਕਰ ਅ, ਨਹੀਂ ਲੱਗਦਾ ਤਾਂ ਮੇਲਾ?
ਜੀ ਜੀ ਜੀ। ਸਰ, ਇਹਦੇ ਤੇ ਦੇਖੋ ਜੀ, ਖਰਚਾ ਤਾਂ ਹੁਣ ਮੈਂ ਤੁਹਾਨੂੰ ਉਹੀ ਦੱਸਿਆ ਜੀ ਸੋਤਾ ਸਾਹਿਬ, ਖਰਚੇ ਦਾ ਕਾਰਨ ਇਹ ਹੈ ਜੀ, ਜਿਹੜਾ ਬੰਦਾ ਮੰਨ ਕੇ ਚਲੋ ਮੇਲਾ ਲਾਉਂਦਾ ਜੀ, ਮੇਲਾ ਲਾਉਣ ਵਾਲੇ ਨੂੰ ਇਹ ਹੁੰਦਾ ਜੀ ਮੈਂ ਇਸ ਵਾਰ ਮੇਲੇ ਤੇ ਆਪਦਾ ਸਮਾਨ ਇੰਨਾ ਲੈ ਕੇ ਜਾਊਂਗਾ, ਉਹ ਲੱਖ ਰੁਪਏ ਦਾ, ਦੋ ਲੱਖ ਦਾ, ਪੰਜ ਲੱਖ ਦਾ ਸਮਾਨ ਘਰੇ ਲਿਆ ਕੇ ਬੈਠਾ ਜੀ। ਉਹਨੂੰ ਐ ਸੀ ਮੇਲੇ ਤੇ ਜਾਵਾਂਗੇ। ਜੇ ਹੁਣ ਮੇਲਾ ਨਹੀਂ ਲੱਗਦਾ ਜੀ, ਉਹ ਬੰਦੇ ਨੇ ਫੜ ਤੜ ਕੇ ਆਪਦੇ ਪੈਸਿਆਂ ਨਾਲ ਕੋਈ ਸਮਾਨ ਲਿਆਂਦਾ ਹੁੰਦਾ, ਬਾਅਦ ਚੋਂ ਮੋੜਨੇ ਹੁੰਦੇ ਆ ਜੀ। ਹੁਣ ਇਸ ਟਾਈਮ ਉਹ ਬੰਦੇ ਦੇ ਕੋਲੇ ਸਮਾਨ ਵੀ ਉਹਦਾ ਘਰੇ ਪਿਆ ਰਹਿ ਗਿਆ, ਉਹ ਗਾਹਲੇ ਸਿਰ ਤੇ ਕਰਜ਼ਾ ਚੜ ਗਿਆ, ਉਹ ਬੰਦਾ ਦਿਨੋਂ ਦਿਨ ਹੋਰ ਡੁੱਬੂਗਾ ਜੀ। ਠੀਕ ਹੈ, ਅਸੀਂ ਇਹ ਕਹਿੰਦੇ ਹਾਂ ਪ੍ਰਸ਼ਾਸਨ ਚਲੋ ਅਸੀਂ ਸ਼ਾਂਤੀਪੂਰਵਕ ਮਾਹੌਲ ਨਾਲ ਜਿੰਨਾ ਮੇਲਾ ਚੱਲਦਾ ਓਨਾ ਚਲਾਇਆ ਜਾਵੇ ਜੀ। ਬਾਕੀ ਇਹ ਪ੍ਰਸ਼ਾਸਨ ਵਾਲਾ ਜੋ ਪ੍ਰਸ਼ਾਸਨ ਦਾ ਫੈਸਲਾ ਹੋਊਗਾ ਸਾਡੇ ਸਿਰ ਮੱਥੇ।
ਇਸ ਸੰਬੰਧੀ ਤੁਹਾਡੀ ਗੱਲਬਾਤ ਹੋਈ ਹੈ ਪ੍ਰਸ਼ਾਸਨ ਨਾਲ?
ਪ੍ਰਸ਼ਾਸਨ ਨਾਲ ਗੱਲਬਾਤ ਹੋਈ ਹੈ ਜੀ, ਉਹ ਕਹਿੰਦੇ ਹੜ੍ਹ ਪੀੜਤਾਂ ਕਰਕੇ ਮੇਲਾ ਕੈਂਸਲ ਕੀਤਾ। ਅਸੀਂ ਇਹੀ ਗੱਲ ਕਹੀਏ, ਜੇ ਤੁਸੀਂ ਮੇਲਾ ਕੈਂਸਲ ਕਰਦੇ ਵੀ ਹੋ, ਉਸ ਚੀਜ਼ ਨਾਲ ਹੜ੍ਹ ਪੀੜਤਾਂ ਨੂੰ ਤਾਂ ਕੋਈ ਫਾਇਦਾ ਨਹੀਂ। ਅਸੀਂ ਉਹੀ ਜਿਹੜਾ ਪੈਸਾ ਅਸੀਂ, ਜਿਵੇਂ ਤੁਸੀਂ ਦੇਖਿਆ ਹੋਣਾ ਜੀ, ਇੱਕ ਵੱਡੀ ਟੂਰਨਾਮੈਂਟ ਹੋਣਾ ਸੀ, ਉੱਥੇ ਡੇਢ ਕਰੋੜ ਰੁਪਈਆ ਉਹਨਾਂ ਨੇ ਕਰਤਾ ਜੀ ਹੜ੍ਹ ਪੀੜਤਾਂ ਨੂੰ ਦੇ ਦਿੱਤਾ ਜਾਵੇਗਾ। ਅਸੀਂ ਵੀ ਉਹੀ ਫੈਸਲਾ ਕਰਦੇ ਹਾਂ ਕਿ ਇਕਵੰਜਾ ਲੱਖ ਰੁਪਈਆ ਅਸੀਂ ਜੋ ਵੀ ਇੱਥੋਂ ਸਾਰੇ ਭਰਾ ਰਲ ਮਿਲ ਕੇ ਇਕੱਠਾ ਕਰਾਂਗੇ, ਉਹ ਅਸੀਂ ਹੜ੍ਹ ਪੀੜਤਾਂ ਵਾਸਤੇ ਹੀ ਦੇਵਾਂਗੇ। ਚਾਹੇ ਉਹ ਪੈਸਾ ਪ੍ਰਸ਼ਾਸਨ ਆਪਦੇ ਹੱਥੋਂ ਲਵਾ ਦੇ ਸਾਡੇ ਤੋਂ, ਚਾਹੇ ਅਸੀਂ ਸਮਾਨ ਭੇਜ ਦਈਏ, ਚਾਹੇ ਉਹ ਇੱਕ ਕਮੇਟੀ ਬਣਾ ਦਿੱਤੀ ਜਾਵੇ, ਉਹ ਇਕਵੰਜਾ ਲੱਖ ਰੁਪਈਆ ਕਮੇਟੀ ਨੂੰ ਦੇ ਦਿੱਤਾ ਜਾਵੇਗਾ। ਉਹ ਆਪਦੇ ਹਿਸਾਬ ਨਾਲ ਜੋ ਵੀ ਸਮਾਨ ਆ ਉਹ ਹੜ੍ਹ ਪੀੜਤ ਲੋਕਾਂ ਵਾਸਤੇ ਭੇਜਿਆ ਜਾਵੇ।
ਤੁਹਾਡੇ ਹਿਸਾਬ ਨਾਲ ਕਿੰਨੇ ਕੁ ਪਰਿਵਾਰ ਪ੍ਰਭਾਵਿਤ ਹੋਣਗੇ ਜੇ ਮੇਲਾ ਨਹੀਂ ਲੱਗਦਾ ਤਾਂ ਤੁਹਾਡੇ ਨਾਲ ਜਿਹੜੇ ਮੇਲੇ?
ਇਸ ਚੀਜ਼ ਨਾਲ ਦੇਖੋ ਜੀ, ਘੱਟ ਤੋਂ ਘੱਟ ਹਜ਼ਾਰ ਪਰਿਵਾਰ ਪ੍ਰਭਾਵਿਤ ਹੋਏਗਾ ਜੀ। ਜਿਹੜੇ ਬੰਦੇ ਨਾਲ ਕਿਸੇ ਨਾਲ ਪੰਜ ਬੰਦੇ ਜੁੜੇ ਹੁੰਦੇ ਜੀ, ਕਿਸੇ ਨਾਲ ਚਾਰ ਬੰਦੇ ਜੁੜੇ ਹੁੰਦੇ ਆ, ਜੇ ਆਪਾਂ ਦੇਖੀਏ ਹਜ਼ਾਰ ਪੰਦਰਾਂ ਸੌ ਪਰਿਵਾਰ ਉਸ ਚੀਜ਼ ਨਾਲ ਪ੍ਰਭਾਵਿਤ ਹੋਵੇਗਾ ਜਿਨ੍ਹਾਂ ਦੀ ਵਿਚਾਰਿਆਂ ਦੀ ਦੁਕਾਨਦਾਰੀ ਖਤਮ ਹੋ ਗਈ।
ਜਿਵੇਂ ਤੁਹਾਡੇ
ਇਹਦੇ ਵਿੱਚ ਜਿਹੜਾ ਹੁਣ ਟੈਂਟ ਵਗੈਰਾ ਲੱਗਾ।
ਕਿੰਨੇ ਦਿਨ ਪਹਿਲਾਂ ਠੇਕਾ ਹੋਇਆ ਸੀ ਤੇ ਕਿੰਨੇ ਦਾ ਹੋਇਆ ਸੀਗਾ?
ਇਹਦੇ 'ਚ ਦੇਖੋ ਜੀ, ਫਿਲਹਾਲ ਠੇਕਾ ਨਹੀਂ ਹੋਇਆ ਸੀ। ਫਿਲਹਾਲ ਨਾ ਤਾਂ ਝੂਲਿਆਂ ਦਾ ਠੇਕਾ ਹੋਇਆ ਸੀ ਜੀ, ਨਾ ਇਸ ਟਾਈਮ ਠੇਕਾ ਹੋਇਆ ਸੀ ਪਾਰਕਿੰਗ ਦਾ। ਫਿਲਹਾਲ ਦੀ ਘੜੀ ਠੇਕਾ ਸਿਰਫ ਹੋਇਆ ਸੀ ਟੈਂਟ ਦਾ ਜੀ, ਟੈਂਟ ਦਾ, ਸਾਊਂਡ ਦਾ, ਇਹੋ ਜਿਹੀਆਂ ਚੀਜ਼ਾਂ ਦਾ ਜੀ, ਠੀਕ ਆ, ਫੂਡ ਕੋਰਟ ਦਾ। ਹੁਣ ਉਹਦੇ 'ਚ ਕੀ ਆ, ਟੈਂਟ ਵਾਲੇ ਵੀਰ ਨੇ ਮੰਨ ਲਓ ਜਿੰਨਾ ਕੁ ਵੀ ਸਮਾਨ ਲਾਇਆ, ਉਹਦਾ ਵੀ ਹੁਣ ਵਿਚਾਰੇ ਦਾ ਸਮਾਨ ਲੱਗਿਆ ਬੇਕਾਰ ਆ ਜੀ ਸਾਰਾ, ਠੀਕ ਆ। ਜੇ ਨਹੀਂ ਹੁੰਦਾ, ਹੁਣ ਅਸੀਂ ਕਹਿੰਦੇ ਜਿਹੜਾ ਸਮਾਨ ਲੱਗੇ ਇਸੇ 'ਚ ਹੀ ਮੇਲਾ ਚੱਲ ਸਕਦਾ। ਚਲੋ ਸਾਨੂੰ ਕਿਰਪਾ ਬੇਨਤੀ ਸਾਡੀ ਇਹ ਹੈ, ਦਸ ਦਿਨ ਸਾਨੂੰ ਮੇਲਾ ਕਰਾਇਆ ਜਾਵੇ, ਜੋ ਵੀ ਮੇਲੇ ਤੋਂ ਸਾਨੂੰ ਆਮਦਨ ਹੋਵੇਗੀ ਉਹ ਅਸੀਂ ਹੜ੍ਹ ਪੀੜਤ ਲੋਕਾਂ ਵਾਸਤੇ ਹੀ ਲਾਵਾਂਗੇ, ਅਸੀਂ ਆਪਦੇ ਵਾਸਤੇ ਨਹੀਂ ਲਾਵਾਂਗੇ।
ਨਹੀਂ, ਜਿਵੇਂ ਤੁਸੀਂ ਤੁਹਾਡੇ ਵੱਲੋਂ ਕਿਹਾ ਗਿਆ ਕਿ ਵੀ ਹੜ੍ਹ ਪੀੜਤਾਂ ਦੀ ਮਦਦ ਕੀਤੀ ਜਾਊਗੀ, ਇਕਵੰਜਾ ਲੱਖ ਰੁਪਏ ਜਿਹੜਾ ਅੱਗੇ ਉਹ ਦਿੱਤਾ ਜਾਊਗਾ, ਤੇ ਕਿਤੇ ਇਸ ਤਰ੍ਹਾਂ ਤਾਂ ਨਹੀਂ ਵੀ ਕਿਤੇ ਉਹ ਜਿਹੜਾ ਡੋਨੇਸ਼ਨ ਤੁਸੀਂ ਉੱਧਰ ਦੇਣੀ ਹੈ ਤੇ ਵੀ ਇਹਦੇ ਰੇਟ ਵਧਾਏ ਜਾਣ?
ਜੀ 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 ਜੀ। ਨਹੀਂ ਨਹੀਂ, ਜੋ ਜੈਨੂਅਨ ਰੇਟ ਆ ਜੀ, ਜੋ ਪ੍ਰਸ਼ਾਸਨ ਫੈਸਲਾ ਕਰੇਗਾ ਰੇਟਾਂ ਦਾ ਉਹੀ ਰੇਟ ਹੋਣਗੇ।
ਪਿਛਲੇ ਸਾਲ ਵਾਲੇ ਰੇਟ ਰਹਿਣ।
ਉਸ ਤੋਂ ਅਸੀਂ ਜੇ ਕੋਈ ਵੀ ਮੰਨ ਕੇ ਚੱਲੋ ਸਾਡੀ ਸ਼ਿਕਾਇਤ ਹੁੰਦੀ ਆ, ਸਾਡੇ ਵਿਰੁੱਧ ਕਾਰਵਾਈ ਕਰਨ ਦਾ ਸਰਕਾਰ ਨੂੰ ਹੱਕ ਆ ਜੀ, ਉਹ ਕਾਰਵਾਈ ਸਾਡੇ ਤੇ ਕੀਤੀ ਜਾਵੇ। ਜੇ ਅਸੀਂ ਰੇਟ ਵੱਧ, ਅਸੀਂ ਤਾਂ ਸਗੋਂ ਜੋ ਸਾਡਾ ਰੇਟ ਉਸ ਤੋਂ ਪੰਜ ਦਸ ਰੁਪਏ ਰੇਟ ਘਟਾਵਾਂਗੇ। ਕਿਉਂ ਘਟਾ?
ਤੁਹਾਡੀ ਤੁਸੀਂ ਕਹਿੰਦੇ ਇਕੱਲਾ ਕਰਾਫਟ ਮੇਲਾ ਵੀ ਇੱਥੇ ਲੱਗੇ ਲੱਗ ਜੇ ਇਕੱਲਾ, ਬਾਕੀ ਬੰਦ ਕਰ।
ਬਿਲਕੁਲ ਜੀ, ਬਿਲਕੁਲ ਬਿਲਕੁਲ, ਬਾਕੀ ਸਾਰਾ ਕੁਝ ਬੰਦ ਹੋ ਜਾਏ ਜੀ, ਕਰਾਫਟ ਮੇਲਾ ਲੱਗ ਜੇ, ਫੂਡ ਕੋਰਟ ਲੱਗ ਜੇ ਜੀ, ਤੇ ਬਸ ਝੂਲੇ ਲੱਗ ਜਾਣ, ਤੇ ਬਸ ਜੋ ਪਾਰਕਿੰਗ ਉਹ ਲੱਗ ਜੇ ਜੀ। ਹੋਰ ਅਸੀਂ ਇਹ ਤੋਂ ਇਲਾਵਾ ਕੋਈ ਅਸੀਂ ਸੱਭਿਆਚਾਰ ਪ੍ਰੋਗਰਾਮ ਦੀ ਪੇਸ਼ਕਸ਼ ਨਹੀਂ ਕਰਦੇ। ਦੇਖੋ ਜੀ, ਉਧਰ ਹੜ੍ਹ ਆਏ ਹੋਏ ਆ, ਅਸੀਂ ਇੱਥੇ ਨੱਚਣ ਗਾਉਣ ਵਾਲਾ ਪ੍ਰੋਗਰਾਮ ਕਿਉਂ ਕਰਾਂਗੇ? ਉਹ ਵੀ ਸਾਡੇ ਭਰਾ ਕੱਲ੍ਹ ਨੂੰ ਸਾਡੇ ਤੇ ਬੀਤ ਸਕਦੀ ਹੈ। ਅਸੀਂ ਕਿਸੇ ਦਾ ਉਹੋ ਜਿਹੀ ਗੱਲ 'ਚ ਹਰੇਕ ਬੰਦੇ ਦਾ ਸਾਥ ਦੇਣ ਨੂੰ ਤਿਆਰ ਹਾਂ
ਤਿਵਾੜੀ ਜੀ, ਹਰ ਸਾਲ ਵੇਖਣ ਦੇ ਵਿੱਚ ਆਇਆ ਹੈਗਾ, ਗਰੀਬ ਦੀ ਪਹੁੰਚ ਦੇ ਵਿੱਚੋਂ ਮੇਲਾ ਹਰ ਵਾਰ ਜਿਹੜਾ ਹੈਗਾ ਦੂਰ ਹੁੰਦਾ।
ਜੀ। ਜੀ,
ਇਸ ਵਾਰ ਲੋਕਾਂ ਨੂੰ ਕੋਈ ਸਹੂਲਤ ਮਿਲੂਗੀ?
ਇਸ ਵਾਰ ਦੇਖੋ ਜੀ, ਜੋ ਟਿਕਟ ਪਿਛਲੀ ਵਾਰ ਮੰਨ ਕੇ ਚਲੋ ਅਸੀਂ ਅੱਸੀ ਰੁਪਏ ਟਿਕਟ ਲੈਂਦੇ ਸੀ, ਅਸੀਂ ਇਸ ਵਾਰ ਟਿਕਟ ਮੰਨ ਲਓ ਸਾਡੀ ਸੋਚ ਹੈ ਅਸੀਂ ਘਟਾ ਕੇ ਕੋਈ ਦਸ ਵੀਹ ਪਰਸੈਂਟ ਅਸੀਂ ਘਟਾਈਏ, ਕਿਉਂਕਿ ਦੇਖੋ ਅਸੀਂ ਇਹ ਚਾਹੁੰਦੇ ਹਾਂ ਕਿ ਹਰ ਗਰੀਬ ਬੰਦੇ ਦੀ ਪਹੁੰਚ ਦੇ ਵਿੱਚ ਇਹ ਮੇਲਾ ਹੋਵੇ, ਠੀਕ ਹੈ? ਹਰ ਬੰਦੇ ਨੂੰ ਅਸੀਂ ਸਹੂਲਤ ਦੇਣੀ ਚਾਹੁੰਦੇ ਹਾਂ ਇਸ ਮੇਲੇ।
ਪਾਰਕਿੰਗ ਪਿਛਲੇ ਸਾਲਾਂ ਵਿੱਚ ਹੀ ਵੀਹ ਤੇ ਤੀਹ ਰੁਪਏ ਸੀ, ਮੋਟਰਸਾਈਕਲ ਦੇ ਵੀਹ ਰੁਪਏ ਲਏ ਜਾਂਦੇ ਸੀ ਕਾਰ।
ਤੀਹ ਰੁਪਏ ਅਸੀਂ ਇਸ ਵਾਰ ਜੀ ਜਿਹੜੇ ਵੀਹ ਤੀਹ ਰੁਪਏ ਲਏ ਜਾਂਦੇ ਸੀ, ਦਸ ਵੀਹ ਰੁਪਏ ਕੀਤੇ ਜਾਣ।
ਇਸ ਵਾਰ ਅਸੀਂ ਸੋਚਿਆ ਵੀ ਉਹਦੀ ਥਾਂ ਤੇ ਦਸ ਤੇ ਵੀਹ ਰੁਪਏ ਕੀਤੇ ਜਾਣਗੇ। ਗੇਟ ਐਂਟਰੀ ਵੀ ਪਿਛਲੇ ਸਾਲਾਂ ਵਿੱਚ ਇੱਕ ਸਾਲ ਵੀਹ ਰੁਪਏ ਕੀਤੀ ਗਈ ਸੀ, ਪਰ ਅਸੀਂ ਇਹੀ ਚਾਹੁੰਦੇ ਹਾਂ ਵੀ ਗੇਟ ਐਂਟਰੀ ਵੀ ਦਸ ਰੁਪਏ ਹੀ ਰੱਖਾਂਗੇ, ਤਾਂ ਜੋ ਕਿਸੇ ਨੂੰ ਵੀ ਕੋਈ ਪਰੇਸ਼ਾਨੀ ਦਾ ਸਾਹਮਣਾ ਨਾ ਪਵੇ ਕਰਨਾ ਪਵੇ।